ਸ੍ਰੀ ਰਾਗ ਮਹੱਲਾ ਚੌਥਾ ਵਣਜਾਰਾ ਇੱਕ ਓੰਕਾਰ ਸਤਨਾਮ ਗੁਰਪ੍ਰਸਾਦ ਹਰ ਹਰ ਉੱਤਮ ਨਾਮ ਹੈ ਜਿਨ ਸ੍ਰੀ ਆ ਸਭ ਕੋਏ ਜੀਉ ਹਰ ਜੀ ਸਭੇ ਪ੍ਰਤਪਾਲਦਾ ਘਟ ਘਟ ਰਮਈਆ ਸੋਏ ਸੋ ਹਰ ਸਦਾ ਧਿਆਈਐ ਤਿਸ ਬਿਨ ਅਵਰ ਨਾ ਕੋਏ ਜੋ ਮੋਹਿ ਮਾਇਆ ਚਿਤ ਲਾਇੰਦੀ ਸੇ ਛੋੜ ਚੱਲੇ ਦੁੱਖ ਰੋਏ ਜਨ ਨਾਨਕ ਨਾਮ ਧਿਆਇਆ ਹਰ ਅੰਤ ਸਖਾਈ ਹੋਏ ਮੈਂ ਹਰ ਬਿਨੇ ਅਵਰ ਨਾ ਕੋਈ ਹਰ ਗੁਰ ਸਰਨਾਈ ਪਾਈਐ ਬਣਜਾਰਿਆ ਮਿੱਤਰਾ ਵਡਭਾਗ ਪ੍ਰਾਪਤ ਹੋਏ ਰਹਾਉ ਸੰਤ ਜਨਾ ਵਿਣ ਭਾਈਆਂ ਹਰ ਕਿਨੈ ਨਾ ਪਾਇਆ ਨਾ ਵਿੱਚ ਹਉਮੈ ਕਰਮ ਕੁਮਾਮ ਦੀ ਜਿਉ ਵੇਸਵਾ ਪੁੱਤ ਨਿਨਾਉ ਪਿਤਾ ਜਾਤ ਤਾਂ ਹੋਈ ਐ ਗੁਰ ਤੁਠਾ ਕਰੇ ਫਸਾਉ ਵਡ ਭਾਗੀ ਗੁਰ ਪਾਇਆ ਹਰ ਐਨਸ ਲੱਗਾ ਭਾਉ ਜਨ ਨਾਨਕ ਬ੍ਰਹਮ ਪਛਾਣਿਆ ਹਰ ਕੀਰਤ ਕਰਮ ਕਮਾਉ ਮਨ ਹਰ ਹਰ ਲੱਗਾ ਚਾਉ ਗੁਰ ਪੂਰੈ ਨਾਮ ਦਰੜਾਇਆ ਹਰ ਮਿਲਿਆ ਹਰ ਪ੍ਰਭ ਨਾਮ ਰਹਾਉ ਜਬ ਲਗ ਜੋ ਬਨ ਸਾਸ ਹੈ ਤਬ ਲਗ ਨਾਮ ਧਿਆਈ ਚਲਦਿਆਂ ਨਾਲ ਹਰ ਚੱਲਸੀ ਹਰੇ ਅੰਤੇ ਲਈ ਛਡਾਈ ਹਉ ਬਲੇ ਹਾਰੀ ਤਿਨ ਕੋ ਜਿਨਾਂ ਹਰ ਮਨ ਉਠਾਇ ਆਏ ਜਿਨਿ ਹਰ ਹਰ ਨਾਮ ਨਾ ਚੀਤਿਓ ਸੇ ਅੰਤ ਗਏ ਪਛਤਾਏ ਧੁਰ ਮਸਤਕ ਹਰ ਪ੍ਰਭ ਲਿਖਿਆ ਜਨ ਨਾਨਕ ਨਾਮ ਧਿਆਏ ਮਨ ਹਰ ਹਰ ਪ੍ਰੀਤ ਲਗਾਏ ਵਡਭਾਗੀ ਗੁਰ ਪਾਇਆ ਗੁਰ ਸ਼ਬਦੀ ਪਾਰ ਲੰਘਾਏ ਰਹਾਉ ਹਰ ਆਪੇ ਆਪ ਉਪਾਏ ਦਾ ਹਰਿਆਪੇ ਦੇਵੈ ਲਈ ਹਰਿਆਪੇ ਭਰਮ ਭਲਾਏਂਦਾ ਹਰਿਆਪੇ ਹੀ ਮਤ ਦੇ ਗੁਰਮਖਾਂ ਮਨ ਪਰਗਾਸ ਹੈ ਸੇ ਵਿਰਲੇ ਕੇਈ ਕੇ ਔਂ ਬਲੇਹਾਰੀ ਤਿੰਨ ਕਉ ਜਿਨ ਹਰ ਪਾਇਆ ਗੁਰਮਤਿ ਜਨ ਨਾਨਕ ਕਮਲ ਪਰਗਾਸਿਆ ਮਨ ਹਰ ਹਰ ਉਠੜਾ ਹੈ ਮਨ ਹਰ ਹਰ ਜਪਣ ਕਰੇ ਹਰ ਗੁਰ ਸਰਨਾਈ ਭਜ ਪਉ ਜਿੰਦੂ ਸਭ ਕਿਲ ਵਿਖ ਦੁਖ ਪਰ ਹਰੇ ਰਹਾਉ ਘਟ ਘਟ ਰਮਈਆ ਮਨ ਵਸੈ ਕਿਉ ਪਾਈਐ ਕਿਤ ਪਤ ਗੁਰ ਪੂਰਾ ਸਤ ਗੁਰ ਭੇਟੀਐ ਹਰੇ ਆਏ ਵਸੈ ਮਨ ਚੇਤ ਮੈਂ ਧਰ ਨਾਮ ਆਧਾਰ ਹੈ ਹਰ ਨਾਮੈ ਤੇ ਗਤ ਮਤ ਮੈਂ ਹਰ ਹਰ ਨਾਮ ਵਸਾਉ ਹੈ ਹਰ ਨਾਮੇ ਹੀ ਜਤ ਪਤ ਜਨ ਨਾਨਕ ਨਾਮ ਧਿਆਇਆ ਰੰਗ ਰਤੜਾ ਹਰ ਰੰਗ ਰਤ ਹਰ ਧਿਆਵੋ ਹਰ ਪ੍ਰਭ ਸਤ ਗੁਰਬਚਨੀ ਹਰ ਪ੍ਰਭ ਜਾਣਿਆ ਸਭ ਹਰ ਪ੍ਰਭ ਤੇ ਉਤਪਤ ਰਹਾਉ ਜਿਨ ਕੋ ਪੂਰਬ ਲਿਖਿਆ ਸਿ ਆਏ ਮਿਲੇ ਗੁਰਪਾਸ ਸੇਵਕ ਭਾਏ ਬਣ ਜਾ ਰਿਆ ਮਿੱਤਰਾ ਗੁਰ ਹਰ ਹਰ ਨਾਮ ਪ੍ਰਗਾਸ ਤਨ ਤਨ ਬਣ ਜਾਵਾ ਪਾਰੀਆ ਜਿਨ ਵਖਰ ਲਧਿਆੜਾ ਹਰ ਰਾਸ ਗੁਰਮੁਖਾ ਦਰਮੁਖ ਉਜਲੇ ਸਿ ਆਈ ਮਿਲੇ ਹਰ ਪਾਸ ਜਨ ਨਾਨਕ ਗੁਰ ਤਿਨ ਪਾਇਆ ਜਿਨਾਂ ਆਪ ਤੁਠਾ ਗੁਣ ਤਾਸ ਹਰ ਧਿਆਵੋ ਸਾਸ ਗਰਾਸ ਮਨ ਪ੍ਰੀਤ ਲੱਗੀ ਤਿਨਾਂ ਗੁਰਮਖਾਂ ਹਰ ਨਾਮ ਜਿਨਾਂ ਰਹਿ ਰਾਸ ਰਹਾਉ ਇਕ ਓੰਕਾਰ ਸਤ ਗੁਰ ਪ੍ਰਸਾਦ ਸ੍ਰੀ ਰਾਜ ਕੀ ਵਾਰ ਮਹੱਲਾ ਚੌਥਾ ਸਲੋਕਾਂ ਨਾਲ ਸਲੋਕ ਮਹੱਲਾ ਤੀਜਾ ਰਾਗਾ ਵਿੱਚ ਸ੍ਰੀ ਰਾਗ ਹੈ ਜੇ ਸੱਚ ਤਰੇ ਪਿਆਰ ਸਦਾ ਹਰ ਸੱਚ ਮਨ ਵਸੈ ਨਿਚਲ ਮਾਤਿ ਅਪਾਰ ਰਤਨ ਅਮੋਲਕ ਪਾਇਆ ਗੁਰ ਕਾ ਸ਼ਬਦ ਵਿਚਾਰ ਜੇਵਾ ਸੱਚੀ ਮਨ ਸੱਚਾ ਸੱਚਾ ਸਰੀਰ ਅਕਾਰ ਨਾਨਕ ਸੱਚਾ ਸਤਗੁਰ ਸੇਵੈ ਸਦਾ ਸੱਚ ਵਾਪਾਰ ਮਹਲਾ ਤੀਜਾ ਹੋਰ ਬਿਰਹਾ ਸਭ ਧਾਤ ਹੈ ਜਬ ਨਾ ਅਗੇ ਸਾਹਿਬ ਪ੍ਰੀਤ ਨਾ ਹੋਏ ਇਹੋ ਮਨ ਮਾਇਆ ਮੋਇਆ ਵੇਖਣ ਸੁਣਣ ਨਾ ਹੋਏ ਸਹਿ ਦੇਖੇ ਬਿਨ ਪ੍ਰੀਤ ਨ ਉਪਜੈ ਅੰਦਾ ਕਿਆ ਕਰੇ ਨਾਨਕ ਜਿਨਾਂ ਅੱਖੀ ਲੀਤੀਆਂ ਸੋਈ ਸੱਚਾ ਦੇਪ ਪੌੜੀ ਹਰ ਇੱਕੋ ਕਰਤਾ ਇੱਕ ਇੱਕੋ ਦੀਮਾਨ ਹਰ ਹਰ ਇੱਕ ਸਦਾ ਹੈ ਅਮਰ ਇੱਕੋ ਹਰ ਚਿੱਤ ਧਰ ਹਰ ਤਿਸ ਬਿਨ ਕੋਈ ਨਾਹੀ ਡਰ ਭ੍ਰਮ ਭਉ ਦੂਰ ਕਰ ਹਰ ਕਿਸੈ ਨੂੰ ਸਲਾਹੇ ਜੇ ਤੁਧ ਰਖੈ ਬਾਹਰ ਘਰ ਹਰ ਜਿਸ ਨੂੰ ਹੋਏ ਦਇਆਲ ਸੋ ਹਰ ਜਪ ਭਉ ਬਖ ਮਤਰ ਸ਼ਲੋਕ ਮਹੱਲਾ ਪਹਿਲਾ ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ ਇਕ ਜਾ ਗੰਦੇ ਨਾਲ ਹਨ ਇਕ ਨਾ ਸੁਤਿਆ ਦੇ ਉਠਾਲ ਮਹੱਲਾ ਪਹਿਲਾ ਸਿੱਧ ਕਸਬੂਰੀ ਸਾਦਕਾ ਸਬਰ ਤੋਂ ਸਾ ਮਲਾਇਕਾਂ ਦੀਦਾਰ ਪੂਰੇ ਪਾਏ ਸਾ ਥਾਂ ਨਾਹੀ ਖਾਏ ਕਾ ਪੌੜੀ ਸਬਿਆ ਪੇਤ ਤੋਂ ਦੇ ਉਪਾਏ ਕੈ ਆਪਕਾਰ ਲਾਈ ਤੂੰ ਆਪੇ ਵੇਖ ਵੇਗਸਦਾ ਆਪਣੀ ਵਡਿਆਈ ਹਰ ਤੁਧੋਂ ਬਾਹਰ ਕਿਛ ਨਾਹੀ ਤੂੰ ਸੱਚਾ ਸਾਈ ਤੂੰ ਆਪੇ ਆਪ ਵਰਤਦਾ ਸਭਨੀ ਹੀ ਥਾਈ ਹਰਤ ਸਹਿ ਧਿਆਵੋ ਸੰਤ ਜਨੋ ਜੋ ਲਏ ਛਡਾਈ ਸਲੋਕ ਮਹੱਲਾ ਪਹਿਲਾ ਫੱਕੜ ਜਾਤੀ ਫੱਕੜ ਨਾਉ ਸਭਨਾ ਜੀਆਂ ਏਕਾਸ਼ਾ ਆਪੋ ਹੋ ਜੇ ਕੋ ਭਲਾ ਕਹਾਈ ਨਾਨਕ ਤਾਂ ਪਰ ਜਾਪੈ ਜਾਪਤ ਲੇਖੇ ਪਾਏ ਮਹੱਲਾ ਦੂਜਾ ਜਿਸ ਪਿਆਰੇ ਸਿਉ ਨੇਹੋ ਤਿਸ ਆਗੇ ਮਰ ਚੱਲੀਐ ਤ੍ਰਿਗ ਜੀਵਨ ਸੰਸਾਰ ਤਾਂ ਕਹਿ ਪਾਛੈ ਜੀਵਨਾ ਪੌੜੀ ਤੁਧ ਆਪੇ ਧਰਤੀ ਸਾਜੀਐ ਚੰਦ ਸੂਰਜ ਦੋਏ ਦੀਵੇ ਦਸ ਚਾਰ ਹੱਟ ਤੁਧ ਸਾਜਿਆ ਵਾਪਾਰ ਕਰੀਵੇ ਇਕਨਾ ਨੂੰ ਹਰ ਲਾਭ ਦੇ ਜੋ ਗੁਰਮਕਤੀਵੇ ਤਿੰਨ ਜਮ ਕਾਲ ਨਾ ਆਪਈ ਜਿਨ ਸੱਚ ਅੰਮ੍ਰਿਤ ਪੀਵੇ ਓਏ ਆਪ ਛੁੱਟੇ ਪਰਵਾਰ ਸਿਓ ਤੈਨੇ ਪਿਛੈ ਸਭ ਜਗਤ ਛੁਟੀ ਵੇ ਸਲੋਕ ਮਹੱਲਾ ਪਹਿਲਾ ਕੁਦਰਤ ਕਰ ਕੈ ਵਸਿਆ ਸੋਏ ਵਕਤ ਵਿਚਾਰੇ ਸੋ ਬੰਦਾ ਹੋਏ ਕੁਦਰਤ ਹੈ ਕੀਮਤ ਨਹੀਂ ਪਾਏ ਜਾਂ ਕੀਮਤ ਪਾਏ ਤਾਂ ਕਹੀ ਨਾ ਜਾਏ ਸਰੈ ਸਰਯਤ ਕਰਹਿ ਵਿਚਾਰ ਬਿਨ ਬੂਝੇ ਕੈਸੇ ਪਾਵੇਂ ਪਾਰ ਸਿਦਕ ਕਰ ਸਿਜਦਾ ਮਨ ਕਰਮਕਸੂਦ ਜਿਹ ਧਿਰ ਦੇਖਾਂ ਤੇਰ ਮੌਜੂਦਾ ਮਹੱਲਾ ਤੀਜਾ ਗੁਰਸਬਾ ਏਵ ਨ ਪਾਈਐ ਨਾ ਨੇੜੈ ਨਾ ਦੂਰ ਨਾਨਕ ਸਤਿਗੁਰ ਤਾ ਮਿਲੈ ਜਾਂ ਮਨ ਰਹਿ ਹਦੂਰ ਪੌੜੀ ਸप्त ਦੀਪ ਸप्त ਸਾਗਰਾ ਨਵ ਖੰਡ ਚਾਰ ਵੇਦ 10 ਅਸ਼ਟ ਪੁਰਾਣ ਹਰ ਸਭਨਾ ਵਿੱਚ ਤੂੰ ਵਰਤਦਾ ਹਰ ਸਭਨਾ ਭਾਣਾ ਸਭ ਤੁਝੈ ਤੇ ਆਵਹਿ ਜੀ ਜੰਤ ਹਰ ਸਾਰੰਗ ਪਾਣਾ ਜੋ ਗੁਰਮੁਖਾਰ ਆਰਾਧ ਦੇ ਤਿਨਹੋਂ ਕੁਰਬਾਣਾ ਤੂੰ ਆਪੇ ਆਪ ਵਰਤਦਾ ਕਰ ਚੋਜ ਵਡਾਣਾ ਸ਼ਲੋਕ ਮਹਲਾ 3 ਕਲਮ ਸਾਜਨੀ ਕਿਆ ਸਦਾਈ ਐ ਹਿਰਦੈ ਹੀ ਲਿਖ ਲਿਓ ਸਦਾ ਸਾਹਿਬ ਕੈ ਰੰਗ ਰਹਿ ਕਬਹੂ ਨਾ ਟੂਟ ਸੁਨੇ ਹੂੰ ਕਲਮ ਸਾਜਨੀ ਜਾਏ ਸੀ ਲਿਖਿਆ ਪੀ ਨਾਲੇ ਜਾਏ ਨਾਨਕ ਸਹਿ ਪ੍ਰੀਤ ਨਾ ਜਾਏ ਸੀ ਜੋ ਤੁਰ ਛੋਡੀ ਸਚੈ ਪਾਏ ਮਹਲਾ ਤੀਜਾ ਨਦਰੀਆਂ ਆਮਦਾ ਨਾਲ ਨਾ ਚੱਲਈ ਵੇਖੋ ਕੋ ਵਿਉ ਪਾਏ ਸਤਗੁਰ ਸਚ ਦਰੜਾਇਆ ਸੱਚ ਰਹੋ ਲਿਵਲਾਏ ਨਾਨਕ ਸ਼ਬਦੀ ਸਚ ਹੈ ਕਰਮੀ ਪੱਲੇ ਪਾਏ ਪੌੜੀ ਹਰ ਅੰਦਰ ਬਾਹਰ ਇਕ ਤੂੰ ਉਜਾਨਹ ਭੀਤ ਜੋ ਕੀਚੈ ਸੋ ਹਰ ਜਾਣਦਾ ਮੇਰੇ ਮਨ ਹਰ ਚੀਤਾ ਸੋ ਡਰੈ ਜੇ ਪਾਪ ਕਮਾ ਮੰਦਾ ਧਰਮੀ ਵਿਗਸੀਤ ਤੂੰ ਸੱਚ ਆਪ ਨਿਆਉ ਸੱਚ ਤਾਂ ਡਰੀਐ ਕੇਤ ਜਿਨਾਂ ਨਾਨਕ ਸੱਚ ਪਛਾਣਿਆ ਸੇ ਸਾਚ ਚਰਲੇ